ਦੇਖੋ, ਪੰਜਾਬ ਦੇ ਜਿੰਨੇ ਵੀ ਜ਼ਰੂਰੀ ਮੁੱਦੇ ਨੇ, ਚਾਹੇ ਉਹ ਲਾਅ ਐਂਡ ਆਰਡਰ ਨੂੰ ਲੈ ਕੇ ਨੇ, ਚਾਹੇ ਉਹ ਕਿਸਾਨਾਂ ਨਾਲ ਸੰਬੰਧਿਤ ਨੇ, ਚਾਹੇ ਉਹ ਮੁਲਾਜ਼ਮਾਂ ਨਾਲ ਸੰਬੰਧਿਤ ਨੇ, ਸੋ ਇਹ ਸਾਰੇ ਮੁੱਦੇ ਨੇ ਜਿਹੜੇ ਉਹ ਵਿਧਾਨ ਸਭਾ 'ਚ ਉਠਾਏ ਜਾਣਗੇ। ਕੱਲ੍ਹ ਵੀ ਜਿਹੜਾ ਬੁੱਢੇ ਨਾਲੇ ਦਾ ਮਸਲਾ ਸੀ, ਜਿਹੜਾ ਖਾਸ ਤੌਰ ਤੇ ਲੁਧਿਆਣਾ ਜ਼ਿਲ੍ਹਾ ਤੇ ਮਾਲਵਾ ਜਿਹੜਾ ਬਹੁਤ ਜ਼ਿਆਦਾ ਸਾਰੀ ਬੈਲਟ ਅੱਗੇ ਰਾਜਸਥਾਨ ਤੱਕ ਇਹਦਾ ਪਾਣੀ ਲੋਕ ਪੀਂਦੇ ਆ, ਉਹ ਕੱਲ੍ਹ ਮਸਲਾ ਉਠਾਇਆ ਗਿਆ ਸੀ। ਤੇ ਉਹਦੇ ਨਾਲ ਹੀ ਕਿਸਾਨਾਂ ਦੀ ਜਿਹੜੀਆਂ ਜ਼ਮੀਨਾਂ ਐਕਵਾਇਰ ਹੋ ਰਹੀਆਂ ਸੜਕਾਂ ਦੇ ਲਈ ਭਾਰਤਮਾਲਾ ਸਕੀਮ ਦੇ ਵਿੱਚ, ਉਹਨਾਂ ਨੂੰ ਪੂਰਾ ਮੁੱਲ ਦੇਣ ਦਾ ਵੀ ਮਸਲਾ ਉਠਾਇਆ ਗਿਆ ਸੀ। ਤੇ ਹੋਰ ਵੀ ਜਿਸ ਜਿੰਨਾ ਵੀ ਸਮਾਂ ਮਿਲੂਗਾ ਤੇ ਅਸੀਂ ਜਿੰਨੇ ਵੀ ਮੁੱਦੇ ਹੈਗੇ ਨੇ ਲੋਕਾਂ ਨਾਲ ਸੰਬੰਧਿਤ ਜਾਂ ਆਪਣੇ ਇਲਾਕੇ ਦੇ ਮੁੱਦੇ ਨੇ ਜਿਹੜੇ, ਉਹ ਸਾਰੇ ਵਿਧਾਨ ਸਭਾ 'ਚ ਉਠਾਵਾਂਗੇ।
ਇਆਲੀ ਸਾਹਿਬ, ਬੁੱਢਾ ਨਾਲਾ ਲਈ ਜੋ ਕਮੇਟੀ ਬਣੀ ਆ, ਉਹ ਕਮੇਟੀ ਦੇ ਮੈਂਬਰ ਵੀ ਤੁਸੀਂ ਹੈਗੇ ਹੋ, ਕਮੇਟੀ ਦੀਆਂ ਸਿਫਾਰਸ਼ਾਂ ਵੀ ਤੁਸੀਂ ਕਰ ਸਕਦੇ ਹੋ। ਤੁਹਾਨੂੰ ਲੱਗਦਾ ਪਿਛਲੇ ਸਮੇਂ ਦੇ ਵਿੱਚ ਬਹੁਤ ਪੈਸੇ, ਇਸ ਵਾਰ ਵੀ ਸੱਤ ਅੱਠ ਸੌ ਕਰੋੜ ਰੁਪਏ ਜਾਰੀ ਹੋਇਆ, ਲੇਕਿਨ ਫਿਰ ਕੰਮ ਕੁਛ ਨਹੀਂ ਹੋਇਆ। ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਹੈ ਅੱਜ ਪਿਛਲੀਆਂ ਸਰਕਾਰਾਂ 'ਚ ਵੀ, ਜੇ ਹੁਣ ਵੀ ਕਿ ਪੈਸਾ ਕਿੰਨਾ ਆਇਆ ਤੇ ਕਿੰਨਾ ਲੱਗਿਆ।
ਬਿਲਕੁਲ, ਮੈਂ ਤਾਂ ਕਹਿੰਦਾ ਵੀ ਇੱਥੇ ਡਿਬੇਟ ਵੀ ਹੋਣੀ ਚਾਹੀਦੀ ਆ, ਸਾਰਾ ਕੁਝ ਪਬਲਿਕ ਹੋਣਾ ਚਾਹੀਦਾ ਨਾ। ਬਹੁਤ ਸਾਰੀਆਂ ਐਨ ਜੀ ਓਜ਼ ਇੱਥੇ ਜਿਹੜੀਆਂ ਕੰਮ ਕਰ ਰਹੀਆਂ ਨੂੰ ਪਤਾ ਹੋਣਾ ਚਾਹੀਦਾ ਵੀ ਹੁਣ ਤੱਕ ਜਿਹੜਾ ਪੈਸਾ ਆਇਆ ਉਹ ਕਿੱਥੇ ਗਿਆ ਤੇ ਕੀ ਹੁਣ ਤੱਕ ਡਿਵੈਲਪਮੈਂਟ ਹੋਈ ਆ।
ਇਆਲੀ ਸਾਹਿਬ, ਤੁਹਾਡਾ ਇਲਾਕਾ ਹੈ, ਤੁਸੀਂ ਬੜੇ ਭਲੀ ਭਾਂਤ ਵਾਕਫ ਵੀ ਹੋ। ਬੁੱਢੇ ਨਾਲੇ ਦਾ ਮਸਲਾ ਮੈਨੂੰ ਲੱਗਦਾ ਹੈ ਕਿ ਅਸੀਂ ਵੀ ਪਤਾ ਨਹੀਂ ਕਦੋਂ ਤੋਂ ਸੁਣਦੇ ਆ ਰਹੇ ਹਾਂ, ਉਹਦੇ ਤੇ ਰੌਲਾ ਹੀ ਪੈ ਰਿਹਾ, ਚਰਚਾਵਾਂ ਹੀ ਚੱਲਦੀਆਂ ਰਹਿਣਗੀਆਂ ਜਾਂ ਚੱਲਦੀਆਂ ਰਹਿੰਦੀਆਂ, ਜਾਂ ਕੁਝ ਹੁੰਦਾ ਵੀ ਉਹਦੇ 'ਚ? ਕੋਈ ਤੁਹਾਨੂੰ ਲੱਗਦਾ ਹੈ ਕਿ ਕਦੇ ਸੁਧਾਰ ਹੋਏਗਾ ਜਾਂ ਫਿਰ ਮਸਲਾ ਏਦਾਂ ਹੀ ਚੱਲਦਾ ਰਹੇਗਾ?
ਕਰਨਾ ਚਾਹੁੰਦਾ ਵੀ ਹੈ ਕੋਈ ਕਿ ਨਹੀਂ ਚਾਹੁੰਦਾ?
ਦੇਖੋ, ਫਿਲਹਾਲ ਤਾਂ ਕੋਈ ਚਾਂਸ ਲੱਗਦਾ ਨਹੀਂ ਹੈਗਾ। ਜਦੋਂ ਤੱਕ ਸਰਕਾਰ ਪੂਰੀ ਇਸ ਮੁੱਦੇ ਤੇ ਗੰਭੀਰ ਨਹੀਂ ਹੋਊਗੀ, ਉਦੋਂ ਤੱਕ ਇਹ ਮਸਲਾ ਹੱਲ ਨਹੀਂ ਹੋ ਸਕਦਾ। ਮੀਟਿੰਗਾਂ ਦੇ ਵਿੱਚ ਤਾਂ ਚਲੋ ਉੱਥੇ ਸਿਫਾਰਸ਼ਾਂ ਹੋਈ ਜਾਂਦੀਆਂ। ਪਿਛਲੇ ਟਾਈਮ ਦੇ ਵਿੱਚ ਸਰਕਾਰ ਦੇ ਕਈ ਡਿਪਾਰਟਮੈਂਟਾਂ ਵੱਲੋਂ ਕਈ ਇਸ ਤਰ੍ਹਾਂ ਦੀਆਂ ਚਿੱਠੀਆਂ ਜਾਰੀ ਕੀਤੀਆਂ ਗਈਆਂ ਜਿਹਦੇ ਵਿੱਚ ਉਹ ਇੰਡਸਟਰੀ ਨੂੰ ਉਹ 'ਚ ਪਾਣੀ ਪਾਉਣ ਲਈ ਅਲਾਉ ਕੀਤਾ ਗਿਆ, ਜਿਹੜਾ ਬਿਲਕੁਲ ਹੀ ਨਹੀਂ ਹੋਣਾ ਚਾਹੀਦਾ ਸੀ, ਕਿਉਂਕਿ ਉਹਨਾਂ ਨੇ ਆਪਣਾ ਪਾਣੀ ਆ ਜਿਹੜਾ ਉੱਥੇ ਹੀ ਉਹਨੂੰ ਟਰੀਟ ਕਰਕੇ ਉਹਨੂੰ ਰੀਯੂਜ਼ ਕਰਨਾ ਬਣਦਾ ਵਾ। ਸੋ ਇਸ ਕਰਕੇ ਬੜਾ ਗੰਭੀਰ ਮੁੱਦਾ ਤੇ ਸਰਕਾਰ ਨੂੰ ਸਭ ਤੋਂ ਵੱਧ ਇਹ 'ਤੇ ਧਿਆਨ ਦੇਣਾ ਚਾਹੀਦਾ ਤਾਂ ਜੋ ਜਿਹੜਾ ਇਹ ਪਾਣੀ ਆ ਟਰੀਟ ਹੋ ਕੇ ਸਾਫ਼ ਪਾਣੀ ਅੱਗੇ ਜਾਵੇ, ਲੋਕਾਂ ਨੇ ਅੱਗੇ ਸਿਹਤ ਨਾਲ ਜਿਹੜਾ ਖਿਲਵਾੜ ਹੋ ਰਿਹਾ, ਕੈਂਸਰ ਦੀ ਬਿਮਾਰੀ ਜਿਹੜੀ ਫੈਲ ਰਹੀ ਹੈ ਜਾਂ ਹੋਰ ਬਿਮਾਰੀਆਂ ਫੈਲ ਰਹੀਆਂ ਪਾਣੀ ਕਰਕੇ, ਉਹਨੂੰ ਰੋਕਿਆ ਜਾ ਸਕੇ।
ਠੀਕ।